Ludhiana ਦੇ ਫੋਕਲ ਪੁਆਇੰਟ ਇਲਾਕੇ ਦੇ ਵਿੱਚ ਫੈਕਟਰੀ ਦੀ ਬਿਲਡਿੰਗ ਡਿੱਗਣ ਦੇ ਦੌਰਾਨ ਜੇ ਗੱਲ ਕਰੀਏ ਤਾਂ ਬਚਾਅ ਕਾਰਜ ਹਜੇ ਵੀ ਜਾਰੀ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਦੱਸੀ ਜਾ ਰਹੀ ਹੈ। ਦੋ ਤੋਂ ਤਿੰਨ ਲੋਕ ਅਜੇ ਵੀ ਉਸੇ ਵਿੱਚ ਫਸੇ ਹੋਣ ਦੀ ਆਸ਼ੰਕਾ ਹੈ ਜਿਹੜੀ ਦੱਸੀ ਜਾ ਰਹੀ ਹੈ। ਸੋ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਦੀ ਤਾਂ ਮੌਤ ਹੋ ਚੁੱਕੀ ਹੈ, ਬਾਕੀ ਜਿਹੜੇ ਫਸੇ ਹੋਏ ਲੋਕ ਨੇ ਉਹਨਾਂ ਨੂੰ ਲਗਾਤਾਰ ਬਾਹਰ ਕੱਢਣ ਲਈ ਕਾਰਜ ਜਾਰੀ ਨੇ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਐਨਡੀਆਰਐਫ ਅਤੇ ਹੋਰ ਸਹਿਯੋਗੀ ਟੀਮਾਂ ਦੀ ਮਦਦ ਨਾਲ ਕੱਢਿਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਸੀਨੀਅਰ ਪੁਲਿਸ ਦੇ ਅਧਿਕਾਰੀ ਅਤੇ ਐਸਡੀਐਮ ਨੇ ਕਿਹਾ ਹੈ ਕਿ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਅਤੇ ਬੀਤੀ ਰਾਤ ਤੋਂ ਹੀ ਬਚਾਅ ਕਾਰਜ ਜਾਰੀ ਨੇ। ਉਹਨਾਂ ਨੇ ਕਿਹਾ, ਹਾਦਸੇ ਦੌਰਾਨ ਇੱਕ ਵਿਅਕਤੀ ਦੀ ਹੈ ਜਿਹੜੀ ਮੌਤ ਵੀ ਹੋ ਚੁੱਕੀ ਹੈ, ਲਿਹਾਜ਼ਾ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਮੈਜਿਸਟ੍ਰੇਟ ਜਾਂਚ ਦੇ ਆਦੇਸ਼ ਦਿੱਤੇ ਨੇ, ਲੇਕਿਨ ਅਜੇ ਤੱਕ ਉਹਨਾਂ ਦੇ ਵੱਲੋਂ ਇੱਕ ਵਿਅਕਤੀ ਦੀ ਮ੍ਰਿਤੂ ਦੀ ਹੀ ਗੱਲ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਕਿਹਾ, ਚਿੰਤਾ ਜਿਹੜੀ ਲਗਾਤਾਰ ਬਣੀ ਹੋਈ ਹੈ। ਉੱਥੇ ਹੀ ਇੱਕ ਵਿਅਕਤੀ ਨੇ ਦੱਸਿਆ ਕਿ ਉਹ ਇਸ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ, ਲੇਕਿਨ ਛੁੱਟੀ ਹੋਣ ਦੀ ਵਜ੍ਹਾ ਨਾਲ ਉਹ ਫੈਕਟਰੀ ਦੇ ਵਿੱਚ ਨਹੀਂ ਗਿਆ, ਲੇਕਿਨ ਉਸ ਦਾ ਚਾਚਾ ਇਸ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ, ਜਿਹਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗ ਸਕਿਆ ਹੈ। ਉੱਥੇ ਹੀ ਬੀਜੇਪੀ ਦੇ ਸੀਨੀਅਰ ਨੇਤਾ ਪ੍ਰਵੀਨ ਬਾਂਸਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ, ਇਸ ਹਾਦਸੇ ਦੌਰਾਨ ਅਜੇ ਤੱਕ ਜਿਹੜੀ ਮੌਤ ਦੀ ਖਬਰ ਹੈ ਜਿਹੜੀ ਮਿਲ ਚੁੱਕੀ ਹੈ, ਫਿਲਹਾਲ ਰਾਹਤ ਕਾਰਜ ਲਗਾਤਾਰ ਜਾਰੀ ਨੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
जी सर। सर, अरे हाँ, सर, हादसा कब हुआ, ये कैसे हुआ सर हादसा?
ਲੋਗੋ ਉੱਤੇ ਕਰੋ ਯਾਰ।
ਜੀ।
ਲਾ ਲਓ, ਲਾ ਲਓ, ਲਾ ਲਓ, ਸਾਰੇ ਲਾ ਲਓ।
ਫੋਕਲ ਪੁਆਇੰਟ 8 ਦੇ ਵਿੱਚ ਜਿਹੜਾ ਹੈਗਾ ਅੱਜ ਸ਼ਾਮ ਨੂੰ ਜਿਹੜਾ ਹੈਗਾ ਇੱਕ ਇਨਫੋਰਮੇਸ਼ਨ ਸਾਡੇ ਕੋਲ ਆਈ ਕਿ ਕੋਹਲੀ ਡਾਈਂਗ ਯੂਨਿਟ ਜਿਹੜੀ ਹੈ ਉੱਥੇ ਫੈਕਟਰੀ ਕੋਲੈਪਸ ਕਰ ਗਈ, ਕਿ ਉਹ ਲੈਂਟਰ ਨੂੰ ਆਪਣਾ ਜਿਹੜਾ ਸੀਗਾ ਸਟਰੈਂਥਨ ਕਰ ਰਹੇ ਸੀਗੇ ਬਿਲਡਿੰਗ ਦੇ ਵਿੱਚ ਤੇ ਫਿਰ ਇੱਕਦਮ ਹੀ ਜਿਹੜਾ ਹੈਗਾ ਬਿਲਡਿੰਗ ਕੋਲੈਪਸ ਕਰ ਗਈ। ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਓਨਰ ਤੇ ਸੁਪਰਵਾਈਜ਼ਰ ਦੇ ਨਾਲ ਇਨਫੋਰਮੇਸ਼ਨ ਦੇ ਨਾਲ ਗੱਲ ਕਰਕੇ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਉਸ ਦੇ ਤਹਿਤ ਅੱਜ ਜਿਹੜੇ ਸੀਗੇ 29 ਬੰਦੇ ਇੱਥੇ ਜਿਹੜੇ ਸੀ ਕੰਮ ਤੇ ਆਏ ਸੀਗੇ। ਜਦੋਂ ਫੈਕਟਰੀ ਕੋਲੈਪਸ ਹੋਈ, ਜਿਹੜੇ ਸੀਗੇ ਸਾਡੇ ਡਿਪਾਰਟਮੈਂਟਸ ਨੇ ਕਾਫੀ ਬੰਦੇ ਇਵੈਕੂਏਟ ਕੀਤੇ ਤੇ ਐਜ਼ ਆਫ now ਜਿਹੜੇ ਹੈਗੇ 6 ਬੰਦੇ ਟਰੈਪਡ ਹੈਗੇ ਅੰਦਰ। ਐਨਡੀਆਰਐਫ ਦੀ ਟੀਮ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟਾਈ ਅਪ ਕਰ ਲਿਆ ਗਿਆ ਹੈ। ਇੱਕ ਟੀਮ ਇਸ ਵੇਲੇ ਮੌਕੇ ਤੇ ਕੰਮ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਤੇ ਇੱਕ ਟੀਮ ਜਿਹੜੀ ਹੈਗੀ ਥੋੜੀ ਹੀ ਦੇਰ ਦੇ ਵਿੱਚ ਹੋਰ ਇੱਥੇ ਪਹੁੰਚ ਰਹੀ ਹੈ। ਸਿਵਲ ਪ੍ਰਸ਼ਾਸਨ ਵੱਲੋਂ ਇਸ ਵੇਲੇ ਮੈਡੀਕਲ ਟੀਮਾਂ ਮੌਕੇ ਤੇ ਸਥਾਨਤ ਹੈਗੀਆਂ, ਫਾਇਰ ਬ੍ਰਿਗੇਡ ਦੀ ਟੀਮਾਂ, ਫਾਇਰ ਆਫੀਸਰਸ ਨੇ ਉਹ ਇੱਥੇ ਨੇ, ਡਿਪਟੀ ਡਾਇਰੈਕਟਰ ਫੈਕਟਰੀਜ਼ ਦੀ ਟੀਮਾਂ ਇੱਥੇ ਨੇ, ਡੀਸੀਪੀ ਸਾਹਿਬ ਮੌਕੇ ਤੇ ਆਪ ਇੱਥੇ ਨੇ ਤੇ ਨਾਲ ਹੀ ਜਿਹੜਾ ਹੈਗਾ ਡੀਆਈਸੀ ਡਿਪਾਰਟਮੈਂਟ ਤੇ ਹੋਰ ਸਾਰੇ ਮਹਿਕਮੇ ਇੱਥੇ ਇਸ ਵੇਲੇ ਪੂਰੇ ਆਪਣੇ ਜਿਹੜੀ ਵੀ ਡਿਊਟੀਆਂ ਹੈਗੀਆਂ ਉਹ ਕਰ ਰਹੇ ਹੈ। ਮੇਰੀ ਮੀਡੀਆ ਦੇ ਸਾਥੀਆਂ ਰਾਹੀਂ ਇਹ ਬੇਨਤੀ ਹੈ ਕਿ ਲੋਕੀ ਜਿਹੜੇ ਨੇ, ਅਸੀਂ ਜਿਹੜਾ ਏਰੀਆ ਕੱਟ ਆਫ ਕੀਤਾ ਹੈਗਾ ਉਹ ਏਰੀਏ ਦੇ ਵਿੱਚ ਨਾ ਇਸ ਵੇਲੇ ਐਂਟਰ ਹੋਈਏ। ਰੈਸਕਿਊ ਟੀਮਾਂ ਨੂੰ ਆਪਣਾ ਕੰਮ ਕਰਨ ਦਈਏ ਔਰ ਅਸੀਂ ਆਸ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਬੰਦੇ ਅੰਦਰ ਟਰੈਪਡ ਹੈ, ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ।
ਸਰ, ਇਹਨਾਂ ਕੋਈ ਸਿਕਿਉਰਿਟੀ ਮੈਜਰ ਪੂਰੇ ਫੋਲੋ ਕਰ ਰਹੇ ਸੀਗੇ ਜਿਸ ਤਰੀਕੇ ਨਾਲ ਹਾਦਸਾ ਹੋਇਆ ਜੇ ਕਿ?
ਜੀ, ਉਹ ਜਿਹੜਾ ਹੈਗਾ ਬਾਅਦ 'ਚ ਜਿਹੜੀ ਅਸੀਂ ਆਲਰੇਡੀ ਇਨਕੁਆਇਰੀ, ਇੱਕ ਮੈਜਿਸਟਰੀਅਲ ਇਨਕੁਆਇਰੀ ਮਾਰਕ ਕਰ ਦਿੱਤੀ ਗਈ ਹੈ ਐਸਡੀਐਮ ਦੀ ਪ੍ਰਧਾਨਗੀ ਹੇਠ। ਉਹ ਰਿਪੋਰਟ ਦੇ ਵਿੱਚ ਅਸੀਂ ਦੱਸ ਸਕਦੇ ਹਾਂ ਕੀ ਕੁਝ ਹੋਇਆ ਸੀਗਾ। ਇਸ ਵੇਲੇ ਜਿਹੜੀ ਪ੍ਰਸ਼ਾਸਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ, ਐਨਡੀਆਰਐਫ ਦੀ ਪ੍ਰਾਇਓਰਿਟੀ ਹੈ, ਉਹ ਹੈਗੀ ਕਿ ਜਿਹੜੇ ਬੰਦੇ ਨੇ ਇਸ ਵੇਲੇ ਟਰੈਪਡ, ਉਹਨੂੰ ਰਿਕਵਰ।
ਸਰ, ਹਾਦਸਾ ਕਲੀਅਰ ਕਰ ਦਿਓ, ਕਿਸ ਤਰ੍ਹਾਂ ਹੋਇਆ? ਕਿ ਕੋਈ ਦੀਵਾਰ ਡਿੱਗੀ ਜਾਂ ਬੋਇਲਰ ਫਟਿਆ, ਕੁਝ ਕਹਿ ਰਹੇ ਕਿ ਬੋਇਲਰ ਫਟਿਆ?
ਨਹੀਂ ਜੀ, ਇਸ ਤਰ੍ਹਾਂ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਨੇ ਇਹ ਚੀਜ਼ ਸਾਨੂੰ ਜਿਹੜੀ ਦੱਸੀ ਹੈਗੀ, ਉਹ ਪ੍ਰੀਲਿਮਿਨਰੀ ਇਨਫੋਰਮੇਸ਼ਨ ਦੇ ਮੁਤਾਬਿਕ ਇਹ ਜਿਹੜੇ ਸੀਗੇ ਸਟਰੈਂਥਨਿੰਗ ਦਾ ਕੰਮ ਕਰ ਰਹੇ ਸੀਗੇ ਆਪਣੇ ਰਿਪੇਅਰ ਦਾ, ਉਹਦੇ ਵਿੱਚ ਜਿਹੜਾ ਹੈਗਾ ਇੱਕਦਮ ਹੀ ਬਿਲਡਿੰਗ ਜਿਹੜੀ ਹੈ ਕੋਲੈਪਸ ਕਰ ਗਈ। Thank you.
Sir, ਇਹਦੇ 6 ਬੰਦੇ ਜਿਹੜੇ ਹੈਗੇ ਕਿਤੇ ਫਸੇ ਹੋ ਸਕਦੇ ਆ, ਉਹ ਵਰਕਰ ਨੇ ਜਾਂ ਕੋਈ ਹੋਰ ਨੇ?
ਉਹ ਵਰਕਰਸ ਨੇ ਜੀ।
ਕੋਈ ਮਾਲਕ ਵੀ ਕਹਿੰਦੇ, ਦੱਸ ਰਹੇ ਕਿ ਮਾਲਕ ਵੀ ਅੰਦਰ ਸੀਗੇ ਜਿਹੜੇ?
ਨਹੀਂ, ਐਜ਼ ਆਫ now ਸਾਨੂੰ ਨਹੀਂ ਦੱਸਿਆ ਗਿਆ। ਜਿਹੜੇ ਵਰਕਰਸ ਨੇਗੇ ਉਹ ਹੈਗੇ। As of now no confirmed death report. Ajay rescue operation ਚੱਲ ਰਿਹਾ। ਅਸੀਂ ਅਰਦਾਸ ਕਰਦੇ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ I hope ਕਿ ਜਿਹੜੇ ਵੀ ਅੰਦਰ ਟਰੈਪਡ ਨੇ ਉਹ ਬਿਲਕੁਲ ਸੇਫਲੀ ਬਾਹਰ ਆ ਜਾਣ। Thank you.
Thank you. ਅਤੇ ਵੀ ਪੈਂਦਾ ਕੀ ਹਾਲਾਤ ਨੇ, ਤੁਸੀਂ ਜਾਇਜ਼ਾ ਲਿਆ?
ਹਾਲਾਤ ਬਹੁਤ ਮਾੜੇ। ਹਾਲਾਤਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਹਾਦਸਾ ਹੋਇਆ, ਬਹੁਤ ਜਦੋਂ ਪਤਾ ਚੱਲਿਆ ਬਹੁਤ ਦੁੱਖ ਲੱਗਿਆ ਕਿ ਫੈਕਟਰੀ ਪੂਰੀ ਦੀ ਪੂਰੀ ਡਿੱਗੀ ਹੈ, ਬੋਇਲਰ ਫਟਿਆ ਅੰਦਰ, ਮੁਰੰਮਤ ਦਾ ਕੰਮ ਚੱਲ ਰਿਹਾ ਸੀ ਕੋਈ ਪਿੱਲਰ ਦੀ ਮੁਰੰਮਤ ਦਾ, ਉਹਦੇ ਕਾਰਨ ਬੋਇਲਰ ਫਟਣ ਕਾਰਨ ਟੋਟਲ 29 ਬੰਦੇ ਸੀ, ਜਿਹਦੇ ਵਿੱਚੋਂ ਤਕਰੀਬਨ 12 ਬੰਦੇ ਜ਼ਖਮੀ ਦੱਸ ਰਹੇ ਨੇ, ਜਿਹਦੇ ਵਿੱਚੋਂ 6 ਕੱਢ ਕੇ ਹਸਪੀਟਲ ਪਹੁੰਚਾਤੇ ਆ ਤੇ 6 ਬੰਦੇ ਅੰਦਰ ਅਜੇ ਉਹਨਾਂ ਨੂੰ ਐਨਡੀਆਰਐਫ ਦੀ ਟੀਮ ਕੱਢ ਰਹੀ ਹੈ। ਸੋ ਉਹਨਾਂ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹ ਸਹੀ ਸਲਾਮਤ ਉਹਨਾਂ ਨੂੰ ਕੱਢਿਆ ਜਾਵੇ ਤੇ ਉਹਨਾਂ ਦਾ ਇਲਾਜ ਜਿਹੜਾ ਸੋ ਕਰਵਾਇਆ ਜਾਵੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਹੋਈ ਹੈ ਅੱਧਾ ਘੰਟਾ ਪਹਿਲਾਂ ਤੇ ਉਹਨਾਂ ਨੇ ਕਿਹਾ ਵੀ ਸਾਰੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹ ਸਹੀ ਸਲਾਮਤ ਬਾਹਰ ਆਉਣ ਤੇ ਜਿਹੜੇ ਜ਼ਖਮੀ ਨੇ ਉਹਨਾਂ ਦਾ ਇਲਾਜ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ।
ਬਿਲਡਿੰਗ ਹੈ ਕਾਹਦੀ?
ਇਹ ਡਾਈਂਗ ਦੀ ਬਿਲਡਿੰਗ ਹੈ, ਬੋਇਲਰ ਚੱਲਦਾ ਸੀ ਅੰਦਰ, ਉਹਦੇ ਕਾਰਨ ਕੋਈ ਪਿੱਲਰ ਦੀ ਮੁਰੰਮਤ, ਉਹਦੇ ਕਰਕੇ ਜਿਹੜਾ ਬਹੁਤ ਵੱਡਾ ਹਾਦਸਾ ਹੋਇਆ।
ਜਿਹੜੇ ਬੋਇਲਰ ਜਿਹੜਾ ਬਲਾਸਟ ਹੋਇਆ, ਇਹ ਕਿਵੇਂ ਮਤਲਬ ਇੱਕਦਮ ਹੋ ਗਿਆ?
ਪਿੱਲਰ ਦੀ ਜਦੋਂ ਮੁਰੰਮਤ ਚੱਲਦੀ ਸੀ, ਉਹ ਗਲਤ ਤਰੀਕੇ ਨਾਲ ਕਹਿ ਲਓ, ਕੋਈ ਉਹਦੀ ਜਿਹੜੀ ਹੈ ਠੇਕੇਦਾਰ ਨੂੰ ਕਹਿ ਲਓ ਜਾਂ ਅੰਦਰ ਫੈਕਟਰੀ ਵਾਲਿਆਂ ਨੇ ਜਿਹੜਾ ਮਿਸਤਰੀ ਮਾੜਾ ਕਹਿ ਲਓ, ਉਹਦੇ ਕਾਰਨ ਹੀ ਉਹ ਪਿੱਲਰ ਡਿੱਗਣ ਦੇ ਕਾਰਨ ਬੋਇਲਰ ਦੇ ਉੱਤੇ ਕੁਛ ਨਾ ਕੁਛ ਗਿਰਿਆ ਹੋਊਗਾ, ਜੋ ਆਈਡੀਆ ਲਗਾ ਰਹੇ ਜਾ ਰਹੇ ਨੇ। ਉਹ ਮਤਲਬ ਬੋਇਲਰ ਫਟਣ ਦੇ ਨਾਲ ਹੀ ਜਿਹੜੀ ਜਦੋਂ ਬੋਇਲਰ ਫਟਦਾ ਤੇ ਬਹੁਤ ਉਹਦੇ ਨਾਲ ਹੀ ਬਿਲਡਿੰਗ ਥੱਲੇ ਡਿੱਗੀ ਹੈ। ਸੋ ਬਿਲਡਿੰਗ ਬੋਇਲਰ ਫਟਣ ਦੇ ਨਾਲ ਹੀ ਜਿਹੜੀਆਂ ਥੱਲੇ ਛੱਟਾਂ ਲੱਗੀਆਂ ਜਾਂ ਥੱਲੇ ਡਿੱਗੇ ਆ, ਬਿਲਡਿੰਗ ਦੇ ਥੱਲੇ ਆਏ ਆ, ਉਹ ਮੇਨ ਬੋਇਲਰ ਫਟਣ ਕਾਰਨ।
ਤੇ ਸੂਬਾ ਸਰਕਾਰ ਵੱਲੋਂ ਕੋਈ ਇਨਕੁਆਇਰੀ ਵੀ ਮਾਰਕ ਕੀਤੀ ਗਈ ਹੈ ਵਕਤ ਤੋਂ?
ਹਾਂਜੀ।
ਸਟੇਟ ਗਵਰਨਮੈਂਟ ਕੋਈ ਇਨਕੁਆਇਰੀ?
ਸਾਰੇ ਟੋਟਲ ਅਫਸਰ ਸਾਹਿਬਾਨ ਇੱਥੇ ਖੜੇ ਨੇ। ਸੋ ਸਾਰੇ ਪਹਿਲਾਂ ਤੇ ਸਾਰਾ ਧਿਆਨ ਜਿਹੜੇ ਅੰਦਰ ਜ਼ਖਮੀ ਨੇ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਲੱਗੇ ਹੋਏ ਆ। ਬਾਕੀ ਜੋ ਬਣਦੀ ਕਾਰਵਾਈ ਹੋ।
ਨੈਗਲੀਜੈਂਸੀ ਨਜ਼ਰ ਆਈ ਹੈ ਹਜੇ ਤੱਕ?
ਹਾਂਜੀ।
ਲਾਪਰਵਾਹੀ।
ਲਾਪਰਵਾਹੀ ਕਿਸੇ
ਲਾਪਰਵਾਹੀ ਨਜ਼ਰ ਆਈ?
ਲਾਪਰਵਾਹੀ, ਪਿੱਲਰ ਦੀ ਜਿਹੜੀ ਮੁਰੰਮਤ ਹੈ ਉਹ ਇਲੀਗਲ ਤਰੀਕੇ ਨਾਲ ਹੋ ਸਕਦੀ ਹੈ। ਸੋ ਮੈਨੂੰ ਤੇ ਲੱਗ ਰਿਹਾ ਕਿ ਜਿਹੜਾ ਬੋਇਲਰ ਫਟਿਆ ਉਹ ਸਾਰਾ ਪਿੱਲਰ ਦੇ ਡਿੱਗਣ ਕਾਰਨ ਹੀ ਹੋਇਆ, ਜੋ ਛੱਤ ਵੀ ਡਿੱਗੀ ਹੈ। ਸੋ ਲਾਪਰਵਾਹੀ ਤਾਂ ਹੈ ਹੀ ਹੈ, ਜਿਹੜੀ ਇੰਨੀਆਂ ਜਾਨਾਂ ਖਤਰੇ 'ਚ ਪਾਈਆਂ ਹੋਈਆਂ। 29 ਦੇ ਵਿੱਚੋਂ 6 ਅਜੇ ਕੱਢ ਰਹੇ ਆ, ਬਾਕੀ ਫੋਰਟਿਸ ਹਸਪੀਟਲ ਭੇਜੇ ਗਏ ਆ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਨਾਂ ਦਾ ਇਲਾਜ ਕਰਵਾ ਰਹੇ।
ਜਿਹੜੇ ਮਜ਼ਦੂਰ ਇੱਥੇ ਸਰ ਕੰਮ ਕਰ ਰਹੇ ਸੀ, ਜਿਹੜੇ ਮਜ਼ਦੂਰ ਕੰਮ ਕਰ ਰਹੇ ਸੀ, ਉਹਨਾਂ ਦਾ ਕਹਿਣਾ 30 ਤੋਂ 35 ਇੱਥੇ ਅੰਦਰ ਮੌਜੂਦ ਸੀਗੇ ਲੋਕ।
ਇੱਦਾਂ ਦੇ ਕਈ ਹੋਰ
29 ਬੰਦੇ ਓਨਰ ਨੂੰ ਮਿਲੇ ਆ, ਉਹਨਾਂ ਦੇ ਪਰਿਵਾਰ ਨੂੰ ਮਿਲੇ ਆ। ਉਹ ਕਹਿੰਦੇ 29 ਉਹਨਾਂ ਦੇ ਜੀਐਮ ਨੂੰ ਮਿਲੇ ਆ, ਜਿਹੜਾ ਸੁਪਰਵਾਈਜ਼ਰ ਸੀ ਉਹਨਾਂ ਗੱਲ ਹੋਈ ਆ, ਉਹਦੇ ਵੀ ਸਿਰ 'ਚ ਸੱਟ ਹੈ। ਉਹ ਕਹਿੰਦਾ ਅਸੀਂ ਟੋਟਲ 29 ਜਾਣੇ ਸੀ, ਜਿਹਦੇ ਚੋਂ ਬਾਕੀ ਸਾਰੇ ਬਾਹਰ ਅਸੀਂ ਆ ਗਏ ਆ, 6 ਜਾਣੇ ਅੰਦਰ।
ਸਰ, ਇੱਦਾਂ ਦੇ ਕਈ ਹੋਰ ਡਾਈਂਗ ਯੂਨਿਟ ਵੀ ਨੇ ਜਿੱਥੇ ਬਹੁਤ ਸਾਰੀਆਂ ਖਾਮੀਆਂ ਨੇ, ਉਹ ਜਾਂਚ ਦੇ ਕੋਈ।
ਭਾਜੀ, ਸਭ ਤੋਂ ਪਹਿਲਾਂ ਤੇ ਜ਼ਰੂਰੀ ਹੈ ਇਸ ਟਾਈਮ ਇਹਨਾਂ ਬੰਦਿਆਂ ਦੀ ਜਾਨ ਬਚਾਈ ਜਾਵੇ। ਬਾਕੀ ਜੋ ਡੀਸੀ ਸਾਹਿਬ ਪਹੁੰਚ ਗਏ ਆ, ਮੈਂ ਖੁਦ ਮੌਕੇ ਤੇ ਖੜਾ, ਸੋ ਲਾਪਰਵਾਹੀ ਦੇ ਉੱਤੇ ਐਕਸ਼ਨ ਜ਼ਰੂਰ ਹੋਵੇ।
ਸਰ, ਜਿਹਦੀ ਲਾਪਰਵਾਹੀ ਉਹ ਤੇ ਐਕਸ਼ਨ ਹੋਊਗਾ?
ਉੱਤੇ ਜਿਹੜਾ ਵੀ ਇੱਥੇ ਅੰਦਰ ਬੰਦਿਆਂ ਦੇ ਖਦਸ਼ਾ ਸੀ, ਤਾਂ ਉਹਦੇ ਵਿੱਚ ਸਾਡੀਆਂ ਜਿਹੜੀਆਂ ਸਿਵਲ ਪ੍ਰਸ਼ਾਸਨ ਤੇ ਪੁਲਿਸ ਦੀ ਜਿਹੜੀ ਸਾਰੀ ਟੀਮ ਹੈ, ਉਹ ਸਾਰੀ ਇੱਥੇ ਹਾਜ਼ਰ ਹੈ। ਉਹਨਾਂ ਨੇ ਆ ਕੇ ਜੋ ਮੈਨੇਜਮੈਂਟ ਜਿਹੜੀ ਇੱਥੇ ਕਰਨੀ ਸੀ, ਉਹ ਸਾਰੀ ਅਸੀਂ ਕਰ ਲਈ ਹੈ ਤੇ ਨਾਲ ਜਿਹੜੀ ਹੈ ਡਿਜ਼ਾਸਟਰ ਮੈਨੇਜਮੈਂਟ ਵਾਲੀ ਟੀਮ ਵੀ ਆਈ ਹੋਈ ਹੈ। ਉਹਨਾਂ ਨੇ ਆਪਣਾ ਕੰਮ ਬੜਾ ਸ਼ੁਰੂ ਕੀਤਾ ਔਰ ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੂੰ ਜੋ ਵੀ ਅਸਿਸਟੈਂਸ ਮਿਲਦੀ ਹੈ, ਉਹ ਦੇ ਰਹੇ ਆ। ਤੇ ਫਿਲਹਾਲ ਸਾਡੀ ਜਿਹੜੀ ਫਸਟ ਪ੍ਰਾਇਓਰਟੀ ਹੈ ਵੀ ਜਿਹੜੇ ਕੋਈ ਬੰਦੇ ਇੰਜਰਡ ਹੈ, ਉਹਨਾਂ ਨੂੰ ਫਸਟ ਏਡ ਦਵਾ ਕੇ ਹਸਪੀਟਲ ਭੇਜਿਆ ਜਾਵੇ ਤੇ ਜਿਹੜੇ ਕੋਈ ਅੰਦਰ ਹੈ, ਉਹਨਾਂ ਨੂੰ ਕੋਈ ਸੇਫਲੀ ਜਿਹੜਾ ਬਾਹਰ ਕੱਢਿਆ ਜਾਵੇ।
ਆਪਣਾ ਸਰ, ਇਹ ਏਰੀਆ ਕਿਹੜਾ ਪੈਂਦਾ ਹੈਗਾ ਸਰ?
ਇਹ ਫੋਕਲ ਪੁਆਇੰਟ ਦਾ ਏਰੀਆ ਪੈਂਦਾ, ਥਾਣਾ ਫੋਕਲ ਪੁਆਇੰਟ ਦਾ, ਤੇ ਇਹਦੇ ਵਿੱਚ ਆਲਰੇਡੀ ਚੱਲ ਰਿਹਾ ਸਰ।
ਸਰ, ਇੱਕ ਇੰਜਰਡ ਵੀ ਕੁਝ ਹੋਏ ਨੇ ਲੋਕ ਇੱਥੇ?
ਦੇਖੋ, 5-6 ਜਾਣੇ ਇੰਜਰਡ ਹੋਏ ਆ, ਉਹਨਾਂ ਨੂੰ ਫਸਟ ਏਡ ਲਈ ਫੋਰਟਿਸ ਹਸਪੀਟਲ ਭੇਜ ਦਿੱਤਾ ਗਿਆ।
ਸਰ, ਜਿਸ ਸਮੇਂ ਹਾਦਸਾ ਹੋਇਆ ਕਿੰਨੇ ਕੁ ਲੋਕ ਮੌਜੂਦ ਸੀ ਅੰਦਰ?
ਦੇਖੋ, ਇਹਨਾਂ ਦੇ ਦੱਸਣ ਮੁਤਾਬਿਕ ਹੈ ਕੋਈ 20 ਕਹਿੰਦਾ, ਕੋਈ 25 ਕਹਿੰਦਾ, ਤਕਰੀਬਨ 20-25 ਬੰਦੇ ਜਿਹੜੇ ਐ ਸੀ, ਉਹਨਾਂ ਚੋਂ 7-8 ਬੰਦਿਆਂ ਨੂੰ ਤਾਂ ਜਿਹੜੇ ਇੰਜਰਡ ਆ ਉਹ ਲੈ ਗਏ ਆ, ਪਰ 4-5 ਅੰਦਰ ਜਿਹੜਾ ਹੋਣ ਦੀ ਕਹਿੰਦੇ ਉਮੀਦ।
ਕੀ ਲੱਗ ਹਾਦਸਾ ਕਿਸੇ ਦੇ ਅਣਗਹਿਲੀ ਨਾਲ ਹੋਇਆ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਪਹਿਲੀ ਪ੍ਰਾਇਓਰਟੀ ਜਿਹੜੀ ਹੈ ਲੋਕਾਂ ਨੂੰ ਸੇਫਲੀ ਫਸਟ ਏਡ ਦੇਣਾ ਔਰ ਬਚਾਉਣਾ, ਤੇ ਉਹ ਬਾਅਦੋਂ ਇਨਵੈਸਟੀਗੇਸ਼ਨ ਦਾ ਕੰਮ ਹੈ, ਉਹ ਦੇਖਿਆ ਜਾਏਗਾ।
ਠੀਕ ਹੈ, thank you.